ਸੋ ਵੀਰੋ, ਤੀਰਥਾਂ ਦੀ ਗੱਲ ਅੱਜ ਕਰਨੀ ਹੈ। ਤੀਰਥ ਇਸ਼ਨਾਨ ਮਾਘ ਦੇ ਮਹੀਨੇ ਜੋ ਹਿੰਦੂ ਵੀਰ ਬਹੁਤ ਵੱਡੀ ਗਿਣਤੀ ਵਿੱਚ ਆਖਦੇ ਨੇ ਪੰਤਾਲੀ ਕਰੋੜ ਲੋਕਾਂ ਨੇ ਇਸ਼ਨਾਨ ਕੀਤਾ ਕੁੰਭ ਦੇ ਮੇਲੇ ਤੇ ਪ੍ਰਯਾਗਰਾਜ ਦੇ ਵਿੱਚ। ਸੋ ਜਦੋਂ ਗੁਰਬਾਣੀ ਵਿੱਚ ਇਹ ਗੱਲ ਆਖੀ ਜਾਂਦੀ, ਤੀਰਥ ਨਹਾਵਾਂ ਜੇ ਤਿਸ ਭਾਵਾਂ, ਜਾਂ ਤੀਰਥ ਨਹਾਵਣ ਜਾਓ ਤੀਰਥ ਨਾਮ ਹੈ, ਉਸ ਅਕਾਲ ਪੁਰਖ ਪ੍ਰਭੂ ਦਾ ਨਾਮ ਹੀ ਮਨੁੱਖ ਵਾਸਤੇ ਤੀਰਥ ਹੈ। ਔਰ ਜਿਸ ਨੇ ਨਾਮ ਵਿੱਚ ਇਸ਼ਨਾਨ ਨਹੀਂ ਕੀਤਾ, ਉਹਦੀ ਯਾਦ ਵਿੱਚ ਨਹੀਂ ਜੁੜਿਆ, ਉਹਦਾ ਨਹਾਉਣ ਦਾ ਕੋਈ ਫਾਇਦਾ ਨਹੀਂ। ਜਦੋਂ ਇਹ ਗੱਲ ਗੁਰਬਾਣੀ ਵਿੱਚ ਲਿਖੀ ਜਾਂਦੀ ਹੈ ਤੇ ਬਹੁਤਿਆਂ ਨੂੰ ਇਤਰਾਜ਼ ਹੁੰਦਾ ਹੈ। ਸੋ ਵੱਡੀ ਗਿਣਤੀ ਵਿੱਚ ਲੋਕਾਂ ਨੇ ਇਸ਼ਨਾਨ ਕੀਤਾ ਤੇ ਅੱਜ ਕਹਿੰਦੇ ਜਦੋਂ ਠੇਕੇ ਖੁੱਲ੍ਹੇ ਪ੍ਰਯਾਗਰਾਜ ਵਿਖੇ, ਇੱਕ ਵੀਡੀਓ ਸਾਨੂੰ ਪ੍ਰਾਪਤ ਹੋਈ ਹੈ ਜਿਸ ਵਿੱਚ ਸ਼ਰਾਬ ਦੇ ਠੇਕੇ ਖੁੱਲ੍ਹੇ ਤੇ ਵੱਡੀ ਗਿਣਤੀ ਵਿੱਚ ਲੋਕਾਂ ਨੇ ਉੱਥੇ ਵੀ ਇਸ਼ਨਾਨ ਕੀਤਾ ਜਾ ਕੇ ਸ਼ਰਾਬ ਦੇ ਵਿੱਚ। ਤੇ ਜਦੋਂ ਅਸੀਂ ਸਰਕਾਰਾਂ ਨੂੰ ਅਸੀਂ ਆਖਦੇ ਹਾਂ, ਕਿਉਂਕਿ ਜਦੋਂ ਇਹੋ ਜਿਹੇ ਵੱਡੇ ਵੱਡੇ ਮੇਲ ਜੋੜ ਹੁੰਦੇ ਨੇ, ਉਹਦਾ ਮਕਸਦ ਤੇ ਹੁੰਦਾ ਹੈ ਪ੍ਰਮਾਤਮਾ ਦੀ ਵਡਿਆਈ ਕਰਨਾ। ਬੜੇ ਬੜੇ ਜੀਵਨ ਵਾਲੇ ਸਾਧੂ ਮਹਾਤਮਾ ਜੋ ਪਹੁੰਚੇ ਪ੍ਰਯਾਗਰਾਜ ਵਿਖੇ, ਉਹਨਾਂ ਨੇ ਇਸ਼ਨਾਨ ਕੀਤੇ, ਉਹਨਾਂ ਨੇ ਗੋਸ਼ਟਾਂ ਵੀ ਕੀਤੀਆਂ। ਸਾਰੇ ਧਰਮਾਂ ਦੇ ਸਾਧੂ ਸੰਤ ਮਹਾਤਮਾ ਕਰਨੀ ਵਾਲੇ ਇਕੱਠੇ ਹੁੰਦੇ ਨੇ। ਉਹ ਤੇ ਵੀਰੋ ਜਪ ਤਪ ਕਰਦੇ ਨੇ, ਪਰ ਵੱਡੀ ਗਿਣਤੀ ਜਿਹੜੀ ਲੋਕਾਂ ਦੀ ਹੁੰਦੀ ਹੈ, ਤਮਾਸ਼ਬੀਨ ਉਹ ਲੋਕ ਹੁੰਦੇ ਨੇ। ਉਹ ਅੱਜ ਠੇਕਿਆਂ ਦੇ ਉੱਤੇ ਜੁੜੇ ਤੇ ਉਹ ਸ਼ਰਾਬਾਂ ਪੀਣ ਲੱਗੇ ਉੱਥੇ। ਤੇ ਜਿਹੜੇ ਸਰਕਾਰਾਂ ਨੂੰ ਕਹਿੰਦੇ ਸੀ ਸਰਕਾਰ ਜੀ ਪ੍ਰਬੰਧ ਨਹੀਂ ਕਰਦੀ, ਉਸ ਵਕਤ ਇਹ ਗੱਲ ਚੱਲੀ ਸੀ ਕਿ ਜਿਨ੍ਹਾਂ ਦੀ ਡਿਊਟੀ ਪੁਲਿਸ ਦੇ ਵਿੱਚ ਲੱਗੀ ਹੈ ਸਰਕਾਰ ਵੱਲੋਂ, ਜਿਸ ਪੁਲਿਸ ਮੁਲਾਜ਼ਮਾਂ ਨੂੰ ਜਿਨ੍ਹਾਂ ਨੂੰ ਨਿਯੁਕਤ ਕੀਤਾ ਗਿਆ, ਉਹ ਅਖੇ ਜੀ ਉੱਥੇ ਸ਼ਰਾਬ ਪੀਂਦੇ ਸੀ, ਇਸ ਕਰਕੇ ਵਿਰੋਧ ਕੀਤਾ ਲੋਕਾਂ ਨੇ ਉਹਨਾਂ ਦਾ। ਅੱਜ ਸਾਰੇ ਲੋਕ ਉੱਥੇ ਜਾਣ ਲੱਗੇ ਨੂੰ ਫਿਰ ਸਰਕਾਰਾਂ ਨੂੰ ਕਿੱਦ ਕਿਵੇਂ ਆਪਾਂ ਮਾੜਾ ਕਹਿ ਸਕਦੇ ਹਾਂ? ਸੋ ਮੇਰੀ ਬੇਨਤੀ ਇਸ ਕਰਕੇ ਹੈ ਕਿ ਸਭ ਤੋਂ ਪਹਿਲਾਂ ਲੋਕਾਂ ਨੂੰ ਸੁਧਰਨਾ ਪਏਗਾ, ਲੋਕ ਸੁਧਾਰ ਕਰਨ। ਮੈਨੂੰ ਬੜੀ ਸੋਹਣੀ ਭਗਤੀ ਭਗਤ ਕਬੀਰ ਜੀ ਦੀ ਯਾਦ ਆ ਗਈ। ਆਖਦੇ, ਗੰਗਾ ਕੀ ਲਹਿਰ ਮੇਰੀ ਟੁੱਟੀ ਜੰਜੀਰ, ਮ੍ਰਿਗਸ਼ਾਲਾ ਪਰ ਬੈਠੇ ਕਬੀਰ। ਕਬੀਰ ਕਹਿਣ ਲੱਗੇ, ਮੈਨੂੰ ਡੂੰਘੇ ਗੰਗਾ ਦੇ ਪਾਣੀ ਵਿੱਚ ਸੁੱਟ ਕੇ ਮਾਰਨਾ ਚਾਹੁੰਦੇ ਸੀ ਇਹ ਲੋਕ, ਪਰ ਉਸ ਅਕਾਲ ਪੁਰਖ ਦੀ ਯਾਦ ਵਿੱਚ ਜੁੜਨ ਦਾ ਸਦਕਾ, ਉਹਦਾ ਨਾਮ ਜਪਣ, ਉਹਦੀ ਯਾਦ ਵਿੱਚ ਜਪ ਤਪ ਕਰਨ ਦਾ ਸਦਕਾ ਇਹ ਹੋਇਆ, ਮੈਨੂੰ ਗੰਗਾ ਦੀਆਂ ਲਹਿਰਾਂ ਨੇ ਡੋਬਿਆ ਨਹੀਂ, ਉਹਨਾਂ ਹੀ ਲਹਿਰਾਂ ਨੇ ਇੱਕ ਜ਼ੋਰ ਮਾਰਿਆ, ਜੰਜੀਰਾਂ ਤੇ ਬੇੜੀਆਂ ਜਿਹੜੀਆਂ ਸੀ ਟੁੱਟ ਗਈਆਂ ਤੇ ਕਬੀਰ ਜੀ ਐਵੇਂ ਬੈਠੇ ਜਿਵੇਂ ਮ੍ਰਿਗਸ਼ਾਲਾ ਤੇ ਚੌਂਕੜਾ ਮਾਰ ਕੇ ਬੈਠੇ ਹੋਣ।
ਸੋ ਵੀਰੋ, ਰੱਬ ਸਾਨੂੰ ਤਾਰਨ ਲਈ ਉਡੀਕਦਾ ਹੈ, ਹਰ ਵਕਤ ਪਰਮਾਤਮਾ ਸਾਡੀ ਰਾਖੀ ਕਰਨੀ ਚਾਹੁੰਦਾ ਹੈ, ਪਰ ਸਾਡੀਆਂ ਆਪਣੀਆਂ ਜਿਹੜੀਆਂ ਆਦਤਾਂ ਨੇ ਉਹ ਸਾਨੂੰ ਧਰਮ ਤੋਂ ਪਾਸੇ ਲੈ ਜਾਂਦੀਆਂ ਨੇ, ਸਾਡਾ ਨੁਕਸਾਨ ਹੁੰਦਾ ਹੈ, ਅਸੀਂ ਧਰਮ ਦਾ ਨੁਕਸਾਨ ਕਰਦੇ ਹਾਂ। ਸੋ ਇਹ ਬਹੁਤ ਦੁੱਖ ਹੋਇਆ ਹੈ ਵੀਡੀਓ ਵੇਖ ਕੇ। ਸੋ ਵੀਰੋ, ਨਹਾ ਕੇ ਜੇ ਕਿਸੇ ਨੂੰ ਅਕਲ ਆਉਣੀ ਹੁੰਦੀ, ਇਹ ਜ਼ਰੂਰ ਇਹ ਲੋਕ ਸੁਧਰ ਜਾਂਦੇ। ਨਹਾ ਕੇ ਜੇ ਕਿਸੇ ਨੂੰ ਗਿਆਨ, ਬਾਹਰੀ ਇਸ਼ਨਾਨ ਦੇ ਨਾਲ ਕਿਸੇ ਨੂੰ ਅੰਦਰੂਨੀ ਗਿਆਨ ਆਉਣਾ ਹੁੰਦਾ, ਇਹ ਲੋਕ ਕਦੇ ਠੇਕਿਆਂ ਤੇ ਨਾ ਜਾਂਦੇ। ਸੋ ਇਹਦੇ ਵਿੱਚ ਤੀਰਥਾਂ ਦਾ, ਗੁਰਧਾਮਾਂ ਦਾ, ਮੰਦਰਾਂ ਦਾ, ਮਸਜਿਦਾਂ ਦਾ ਕੋਈ ਦੋਸ਼ ਨਹੀਂ, ਕਿਉਂਕਿ ਜਿਤਨਾ ਸਮਾਂ ਮਨੁੱਖ ਆਪ ਸੁਧਰਨਾ ਨਹੀਂ ਚਾਹੁੰਦਾ, ਆਪਣੇ ਵਿੱਚ ਸੁਧਾਰ ਨਹੀਂ ਲਿਆਉਂਦਾ, ਆਪਣੇ ਵਿਚਾਰ ਨਹੀਂ ਸਹੀ ਕਰਦਾ, ਉਤਨਾ ਸਮਾਂ ਨਹਾਉਣ ਦਾ, ਮੱਥਾ ਰਗੜਨ ਦਾ, ਕਿਤੇ ਵੀ ਜਾਣ ਦਾ ਕੋਈ ਫਾਇਦਾ ਨਹੀਂ। ਆਪਣੇ ਪਰਮਾਤਮਾ ਨੂੰ ਘਰ ਬੈਠੇ ਆਪਣੇ ਦੋਸ਼ ਕਬੂਲ ਕਰਕੇ ਉਹਦੀ ਰਜ਼ਾ ਵਿੱਚ ਚੱਲਣ ਦਾ ਯਤਨ ਕਰੀਏ। Sikh jiwan jach ਬਾਬਾ ਬਕਾਲਾ ਸਾਹਿਬ ਰਜਿਸਟਰਡ ਪੰਜਾਬ ਵੱਲੋਂ ਸਾਰਿਆਂ ਨੂੰ ਸ਼ੁਭ ਕਾਮਨਾਵਾਂ। ਜੇ ਧਰਮ ਵਿੱਚ ਚੱਲਣਾ ਹੈ, ਚੰਗੀ ਤਰ੍ਹਾਂ ਆਪਣੇ ਜੀਵਨ ਨੂੰ ਬਦਲੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।